ਅੱਖਾਂ ਭਰ ਕੇ ਕਹਿੰਦਾ, ਮਹਾਰਾਜ ਸਭ ਕੁਝ ਠੀਕ ਹੈ। ਕਹਿੰਦੇ, ਹੋਰ ਘਰ ਸਭ? ਕਹਿੰਦੇ, ਮਹਾਰਾਜ ਸਭ ਠੀਕ ਹੈ। ਹਜ਼ੂਰ ਛੇਵੇਂ ਪਾਤਸ਼ਾਹ ਬੋਲੇ, ਕਹਿੰਦੇ, ਭਾਈ ਧਰਮਾ, ਕੁਝ ਮੰਗਣਾ ਸੀ ਤੁਸੀਂ? ਬਸ ਜ਼ੁਬਾਨ ਚੁੱਪ ਹੋ ਗਈ। ਮਹਾਰਾਜ ਨਹੀਂ, ਕੁਝ ਨਹੀਂ ਚਾਹੀਦਾ। ਕਹਿੰਦੇ, ਭਾਈ ਧਰਮੇ, ਕੁਝ ਮੰਗਣਾ ਤਾਂ ਦੱਸੋ ਫਿਰ। ਕਹਿੰਦੇ, ਨਹੀਂ ਮਹਾਰਾਜ। ਕਹਿੰਦੇ, ਕੋਈ ਅਰਦਾਸ ਹੈ ਤਾਂ ਦੱਸੋ, ਕੋਈ ਮੰਗ ਹੈ? ਤਿੰਨ ਵਾਰ ਪੁੱਛਿਆ, ਕੋਈ ਮੰਗ ਹੈ ਤਾਂ ਭਾਈ ਧਰਮੇ ਮੰਗ। ਭਾਈ ਧਰਮੇ ਨੇ ਲੱਜਾ ਮਨ 'ਚ ਰੱਖੀ, ਅੱਖਾਂ ਵਿਰਾਗ ਨਾਲ ਭਰੀਆਂ। ਮਨ 'ਚ ਆਇਆ, ਜਿਹਨੂੰ ਗੁਰੂ ਹਾਲ ਚਾਲ ਪੁੱਛਦਾ ਉਹਨੇ ਚੀਜ਼ਾਂ ਕੀ ਮੰਗਣੀਆਂ। ਮੈਨੂੰ ਗੁਰੂ ਇੰਨਾ ਪਿਆਰ ਕਰਦਾ, ਮੈਂ ਹੁਣ ਮਾਇਆ ਮੰਗ ਲਵਾਂ? ਹੱਥ ਜੋੜ ਅੱਖਾਂ ਭਰ ਕੇ ਕਹਿੰਦਾ, ਨਹੀਂ ਮਹਾਰਾਜ, ਕੁਝ ਨਹੀਂ ਚਾਹੀਦਾ, ਕੁਝ ਨਹੀਂ ਚਾਹੀਦਾ। ਤਿੰਨ ਵਾਰ ਛੇਵੇਂ ਪਾਤਸ਼ਾਹ ਨੇ ਪੁੱਛਿਆ, ਧਰਮੇ ਕੁਝ ਮੰਗ? ਕਹਿੰਦੇ, ਮਹਾਰਾਜ ਕੁਝ ਨਹੀਂ ਚਾਹੀਦਾ। ਚੌਥੀ ਵਾਰ ਮੀਰੀ ਪੀਰੀ ਦੇ ਮਾਲਕ ਬੋਲੇ, ਕਹਿੰਦੇ, ਭਾਈ ਧਰਮੇ, ਜੇ ਤੂੰ ਨਹੀਂ ਕੁਝ ਮੰਗਣਾ ਫਿਰ ਅਸੀਂ ਮੰਗ ਲਈਏ ਕੁਝ ਤੇਤੋਂ। ਭੁੱਬ ਨਿਕਲ ਕੇ ਰੋਣ ਲੱਗ ਪਿਆ, ਮਹਾਰਾਜ ਮੈਂ ਕੀ ਦੇਣਾ, ਮੈਂ ਤੇ ਖਾਲੀ ਹੱਥ ਮੱਥਾ ਟੇਕਿਆ ਤੁਹਾਨੂੰ, ਇੱਕ ਪੈਸਾ ਵੀ ਨਹੀਂ ਹੈ ਮੇਰੇ ਕੋਲ, ਇੱਕ ਦਮੜੀ ਵੀ ਮੇਰੇ ਕੋਲ ਨਹੀਂ ਹੈ, ਮੈਂ ਤੇ ਖਾਲੀ ਹੱਥ ਮੱਥਾ ਤੁਹਾਨੂੰ ਟੇਕਿਆ, ਮੈਂ ਤੁਹਾਨੂੰ ਕੀ ਦੇਣਾ ਹੈ, ਮੈਂ ਤੇ ਖਾਲੀ ਹੱਥ ਮੱਥਾ ਟੇਕਿਆ ਤੁਹਾਨੂੰ, ਇੱਕ ਪੈਸਾ ਵੀ ਨਹੀਂ ਹੈ ਮੇਰੇ ਕੋਲ, ਇੱਕ ਦਮੜੀ ਵੀ ਮੇਰੇ ਕੋਲ ਨਹੀਂ ਹੈ, ਮੈਂ ਤੇ ਖਾਲੀ ਹੱਥ ਮੱਥਾ ਤੁਹਾਨੂੰ ਟੇਕਿਆ, ਮੈਂ ਤੁਹਾਨੂੰ ਕੀ ਦੇਣਾ ਹੈ। ਛੇਵੇਂ ਪਾਤਸ਼ਾਹ ਤਖਤ ਤੋਂ ਉੱਠ ਕੇ ਉਹਦੇ ਵੱਲ ਤੁਰ ਪਏ, ਸੰਗਤ ਵਿੱਚ ਖਲੋ ਕੇ ਕਹਿੰਦੇ,
Download ShareChat. Download ShareChat.